ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ।
ਵਾਹਿਗੁਰੂ ਸਾਹਿਬ ਜੀਓ। ਧਨਾਸਰੀ ਮਹੱਲਾ ਪੰਜਵਾ। ਪਰ ਹਰਨਾ ਲੋਭ ਝੂਠ ਨਿੰਦ ਇਵ ਹੀ ਕਰਤ ਗੁਦਾਰੀ। ਗੁਦਾਰੀ ਗੱਗੇ ਦੀ ਔਂਕੜ ਪੜ੍ਹਨੀ ਹੈ, ਗਦਾਰੀ ਨਹੀਂ ਕਹਿਣਾ, ਗੁਦਾਰੀ। ਮ੍ਰਿਗ ਤ੍ਰਿਸ਼ਨਾ ਆਸ ਮਿਥਿਆ ਮੀਠੀ, ਇਹ ਟੇਕ ਮਰਹਿ ਸਾਧਾਰੀ। ਮ੍ਰਿਗ ਤ੍ਰਿਸ਼ਨਾ, ਸਿਹਾਰੀਆਂ ਦੋਹਾਂ ਸ਼ਬਦਾਂ ਵਿੱਚ ਰਾਰੇ ਨੂੰ ਪੜ੍ਹਨੀਆਂ ਹਨ। ਮਿਰਗ ਤ੍ਰਿਸ਼ਨਾ ਨਹੀਂ ਕਹਿਣਾ, ਸਾਧਾਰੀ ਸੱਸੇ ਦਾ ਕੰਨਾ, ਸਧਾਰੀ ਨਹੀਂ ਕਹਿਣਾ, ਸਾਧਾਰੀ। ਸਾਕਤ ਕੀ ਆਵਰਦਾ ਜਾਏ ਬ੍ਰਿਥਾਰੀ। ਆਵਰਦਾ, ਆਵਰਦਾ ਨਹੀਂ ਕਹਿਣਾ ਜਾਂ ਅਵਰਦਾ ਨਹੀਂ ਕਹਿਣਾ, ਆਵਰਦਾ। ਜੈਸੇ ਕਾਗਦ ਕੇ ਭਾਰ ਮੂਸਾ ਟੂਕ ਗਵਾਵਤ, ਕਾਮ ਨਹੀਂ ਗਾਵਾਰੀ ਰਹਾਉ। ਗਾਵਾਰੀ ਗੱਗੇ ਦਾ ਕੰਨਾ ਪੜ੍ਹਨਾ, ਗਵਾਰੀ ਨਹੀਂ ਕਹਿਣਾ। ਗਵਾਵਤ, ਇਹਨੂੰ ਗਾਵਾਵਤ ਨਹੀਂ ਕਹਿਣਾ, ਗਾ ਨਹੀਂ ਕਹਿਣਾ, ਗੱਗਾ ਗਵਾਵਤ। ਕਰ ਕਿਰਪਾ ਪਾਰ ਬ੍ਰਹਮ ਸੁਆਮੀ, ਇਹ ਬੰਧਨ ਛੁਟਕਾਰੀ। ਬੂਡਤ ਅੰਧ ਨਾਨਕ ਪ੍ਰਭ ਕਾਢਤ, ਸਾਧ ਜਨਾ ਸੰਗਾਰੀ। ਕਾਢਤ, ਕਾਢਤ ਨਹੀਂ ਕਹਿਣਾ, ਢੱਡਾ ਪੜ੍ਹਨਾ, ਕਾਢਤ। ਧਨਾਸਰੀ ਮਹੱਲਾ ਪੰਜਵਾ। ਸਿਮਰ ਸਿਮਰ ਸੁਆਮੀ ਪ੍ਰਭ ਆਪਣਾ, ਸੀਤਲ ਤਨ ਮਨ ਛਾਤੀ। ਰੂਪ ਰੰਗ ਸੂਖ ਧਨ ਜੀਅ ਕਾ, ਪਾਰ ਬ੍ਰਹਮ ਮੋਰੈ ਜਾਤੀ। ਜੀ ਜੀ ਨਹੀਂ ਕਹਿਣਾ, ਪਾਰ ਬ੍ਰਹਮ, ਬ੍ਰਹਮ ਜਾਂ ਬ੍ਰਹਮ ਨਹੀਂ ਕਹਿਣਾ, ਬ੍ਰਹਮ, ਪਾਰ ਬ੍ਰਹਮ। ਰਸਨਾ ਰਾਮ ਰਸਾਇਨ ਮਾਤੀ, ਰੰਗ ਰੰਗੀ ਰਾਮ ਆਪਣੇ ਕੈ, ਚਰਨ ਕਮਲ ਨਿਧ ਥਾਤੀ ਰਹਾਉ। ਰਸਾਇਨ, ਰਸਾਇਨ ਨਹੀਂ ਕਹਿਣਾ, ਐਨ ਈੜੀ ਨੂੰ ਸਿਹਾਰੀ, ਰਸਾਇਨ। ਮਾਤੀ ਥਾਤੀ ਦੋ ਸ਼ਬਦ ਕੱਸ ਕੇ। ਨਿਧ ਥਾਤੀ, ਨਿਧ, ਨਿਧ ਦਾ ਧੱਦਾ ਪੂਰਾ, ਨਿਧ ਥਾਤੀ ਨਹੀਂ ਕਹਿਣਾ, ਨਿਧ ਥਾਤੀ, ਨਿਧ ਥਾਤੀ। ਜਿਸ ਕਾ ਸਾ ਤਿਨ ਹੀ ਰਖ ਲੀਆ, ਪੂਰਨ ਪ੍ਰਭ ਕੀ ਭਾਤੀ। ਮੇਲ ਲਿਓ ਆਪੇ ਸੁਖ ਦਾਤੈ, ਨਾਨਕ ਹਰ ਰਾਖੀ ਪਾਤੀ। ਮੇਲ ਲਿਓ, ਵੱਖ ਵੱਖ, ਮੇਲਿਓ ਨਹੀਂ ਕਹਿਣਾ, ਮੇਲ ਤਾਂ ਲੱਲਾ ਪੂਰਾ ਪੜ੍ਹਨਾ ਹੈ, ਮੇਲ ਲਿਓ। ਧਨਾਸਰੀ ਮਹੱਲਾ ਪੰਜਵਾ। ਦੂਤ ਦੁਸ਼ਮਨ ਸਭ ਤੁਝ ਤੇ ਨਿਵਰਹਿ, ਪ੍ਰਗਟ ਪ੍ਰਤਾਪ ਤੁਮਾਰਾ। ਜੋ ਜੋ ਤੇਰੇ ਭਗਤ ਦੁਖਾਈ, ਉਹ ਤਤਕਾਲ ਤੁਮ ਮਾਰਾ। ਤੁਮ ਮਾਰਾ, ਤੁਮ ਦਾ ਮੰਮਾ ਪੂਰਾ, ਤੁਮਾਰਾ ਨਹੀਂ ਕਹਿਣਾ, ਤੁਮ ਮਾਰਾ। ਨਿਰਖਾਉ ਤੁਮਰੀ ਓਰ ਹਰ ਨੀਤ, ਮੁਰਾਰ ਸਹਾਈ ਹੋ ਦਾਸ ਕਉ, ਕਰ ਗਹਿ ਉਧਰਹੁ ਮੀਤ। ਰਹਾਉ। ਗਹਿ, ਗਹਿ ਨਹੀਂ ਕਹਿਣਾ, ਉਧਰਹੁ, ਉਧਾਰ ਦੇਵੋ, ਉਧਰੋ ਨਹੀਂ ਕਹਿਣਾ, ਉਧਰਹੁ। ਸੁਣੀ ਬੇਨਤੀ ਠਾਕੁਰ ਮੇਰਾ, ਖਸਮਾਨਾ ਕਰ ਆਪ। ਨਾਨਕ ਆਨੰਦ ਭਏ ਦੁਖ ਭਾਗੇ, ਸਦਾ ਸਦਾ ਹਰ ਜਾਪ। ਧਨਾਸਰੀ ਮਹੱਲਾ ਪੰਜਵਾ। ਚਤੁਰ ਦਿਸ਼ਾ ਕੀਨੋ ਬਲ ਆਪਣਾ, ਸਿਰ ਊਪਰ ਕਰ ਧਾਰਿਓ। ਕਿਰਪਾ ਕਟਾਖ ਅਵਲੋਕਨ ਕੀਨੋ, ਦਾਸ ਕਾ ਦੂਖ ਬਿਦਾਰਿਓ। ਕਟਾਖ, ਕਟਾਖ ਨਹੀਂ ਕਹਿਣਾ, ਬਿਦਾਰਿਓ, ਬੱਬੇ ਦੀ ਸਿਹਾਰੀ, ਬਦਾਰਿਓ ਨਹੀਂ ਕਹਿਣਾ, ਬਿਦਾਰਿਓ। ਹਰ ਜਨ ਰਾਖੇ ਗੁਰ ਗੋਵਿੰਦ, ਕੰਠ ਲਾਏ ਅਵਗੁਣ ਸਭ ਮੇਟੇ, ਦਇਆਲ ਪੁਰਖ ਬਖਸ਼ੰਦ। ਰਹਾਉ। ਅਵਗੁਣ, ਅਵਗਣ ਨਹੀਂ ਕਹਿਣਾ, ਗੁਣ, ਅਵਗੁਣ। ਦਇਆਲ, ਈੜੀ ਨੂੰ ਸਿਹਾਰੀ, ਦਿਆਲ ਨਹੀਂ ਕਹਿਣਾ, ਬਖਸ਼ੰਦ ਖੱਖਾ ਪੂਰਾ, ਬਖਸ਼ੰਦ ਨਹੀਂ ਕਹਿਣਾ, ਬਖਸ਼ੰਦ। ਜੋ ਮੰਗਹਿ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੈ। ਧਨਾਸਰੀ ਮਹੱਲਾ ਪੰਜਵਾ। ਔਖੀ ਘੜੀ ਨ ਦੇਖਣ ਦੇਈ, ਆਪਣਾ ਬਿਰਦ ਸੰਭਾਲੇ। ਔਖੀ, ਊੜੇ ਦੇ ਔਂਕੜ ਪੜ੍ਹਨੀ ਹੈ ਜੀ, ਆੜੇ ਤੇ ਕਨੌੜਾ, ਔਖੀ ਨਹੀਂ ਕਹਿਣਾ। ਦੇਖਣ ਦੇਈ, ਦੇਈ ਨਹੀਂ ਕਹਿਣਾ, ਬਿੰਦੀ ਨਹੀਂ ਲਾਉਣੀ, ਦੇਈ। ਹਾਥ ਦੇ ਰਾਖੈ ਆਪਣੇ ਕਉ, ਸਾਸ ਸਾਸ ਪ੍ਰਤਪਾਲੇ।
ਦੇ ਕਉ ਪ੍ਰਤਪਾਲੇ, ਦੇ ਨਹੀਂ ਕਹਿਣਾ, ਦੇ ਕਉ ਊੜਾ ਪੜਨਾ, ਪ੍ਰਤਪਾਲੇ, ਪਿਰਤਪਾਲੇ ਜਾਂ ਪਰਤਪਾਲੇ ਨਹੀਂ ਕਹਿਣਾ, ਪ੍ਰਤਪਾਲੇ। ਸਾਸ ਸਾਸ ਦੋ ਸ਼ਬਦ ਵੱਖ-ਵੱਖ ਪੜਨੇ ਆ।
ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ, ਆਦਿ ਅੰਤ ਪ੍ਰਭ ਸਦਾ ਸਹਾਈ, ਧੰਨ ਹਮਾਰਾ ਮੀਤ ਰਹਾਉ। ਮਨ ਬਿਲਾਸ ਭਏ ਸਾਹਿਬ ਕੇ, ਅਚਰਜ ਦੇਖ ਬਡਾਈ। ਹਰ ਸਿਮਰ ਸਿਮਰ ਆਨੰਦ ਕਰ ਨਾਨਕ, ਪ੍ਰਭ ਪੂਰਨ ਪੈਜ ਰਖਾਈ। ਧਨਾਸਰੀ ਮਹੱਲਾ ਪੰਜਵਾ। ਜਿਸ ਕਉ ਬਿਸਰੈ ਪ੍ਰਾਨ ਪਤ ਦਾਤਾ, ਸੋਈ ਗਨਹੁ ਅਭਾਗਾ। ਚਰਨ ਕਮਲ ਜਾ ਕਾ ਮਨ ਰਾਗਿਓ, ਅਮਿਯ ਸਰੋਵਰ ਪਾਗਾ।
ਅਮਿਯ, ਅਮੇ ਨਹੀਂ ਕਹਿਣਾ, ਅਮਿਯ ਪਾਗਾ ਕੱਸ ਕੇ।
ਤੇਰਾ ਜਨ RAM ਨਾਮ ਰੰਗ ਜਾਗਾ। ਆਲਸ ਛੀਜ ਗਿਆ ਸਭ ਤਨ ਤੇ, ਪ੍ਰੀਤਮ ਸਿਉ ਮਨ ਲਾਗਾ ਰਹਾਉ।
ਗਿਆ, ਈੜੀ ਦੀ ਸਿਹਾਰੀ, ਗਿਆ ਜਾਂ ਗਿਆ ਨਹੀਂ ਕਹਿਣਾ, ਗਿਆ।
ਜਹ ਜਹ ਪੇਖੋ ਤਹ ਨਾਰਾਇਣ, ਸਗਲ ਘਟਾ ਮਹਿ ਤਾਗਾ।
ਨਾਰਾਇਣ, ਨੰਨੇ ਕੰਨਾ ਰਾਰੇ ਕੰਨਾ ਈੜੀ ਸਿਹਾਰੀ, ਨਾਰਾਇਣ, ਨਰਾਇਣ ਨਹੀਂ ਕਹਿਣਾ, ਤਾਗਾ ਕੱਸ ਕੇ।
ਨਾਮ ਉਦਕ ਪੀਵਤ ਜਨ ਨਾਨਕ, ਤਿਆਗੇ ਸਭ ਅਨੁਰਾਗਾ।
ਅਨੁਰਾਗਾ ਨੰਨੇ ਔਂਕੜ, ਅਨੁਰਾਗਾ ਨਹੀਂ ਕਹਿਣਾ, ਅਨੁਰਾਗਾ।
ਧਨਾਸਰੀ ਮਹੱਲਾ ਪੰਜਵਾ। ਜਨ ਕੇ ਪੂਰਨ ਹੋਏ ਕਾਮ, ਕਲੀ ਕਾਲ ਮਹਾ ਵਿਖਿਆ ਮਹਿ, ਲੱਜਾ ਰਾਖੀ RAM ਰਹਾਉ।
ਕਲੀ ਪੋਲਾ ਕਹਿਣਾ ਚ ਕੱਲੀ ਨਹੀਂ ਕਹਿਣਾ, ਕਲੀ ਲੱਜਾ ਰਾਖੀ, ਲੱਜਾ ਲੱਲੇ ਤੇ ਅਧਕ ਲਾਉਣੀ ਹੈ ਜੀ।
ਸਿਮਰ ਸਿਮਰ ਸੁਆਮੀ ਪ੍ਰਭ ਆਪਣਾ, ਨਿਕਟ ਨ ਆਵੈ ਜਾਮ।
ਨਿਕਟ ਕੱਕਾ, ਨਿਕਟ ਨਹੀਂ ਕਹਿਣਾ, ਨਿਕਟ ਨਿਕਟ।
ਮੁਕਤ ਬੈਕੁੰਠ ਸਾਧ ਕੀ ਸੰਗਤ, ਜਨ ਪਾਇਓ ਹਰ ਕਾ ਧਾਮ। ਚਰਨ ਕਮਲ ਹਰ ਜਨ ਕੀ ਥਾਤੀ, ਕੋਟ ਸੂਖ ਬਿਸਰਾਮ।
ਗੋਬਿੰਦ ਦਮੋਦਰ ਸਿਮਰਉ ਦਿਨ ਰੈਨ, ਨਾਨਕ ਸਦ ਕੁਰਬਾਨ। ਕੁਰਬਾਨ, ਕੁਰਬਾਨ ਨਹੀਂ ਕਹਿਣਾ, ਕੁਰ ਕੱਕੇ ਔਂਕੜ ਕੁਰਬਾਨ। ਧਨਾਸਰੀ ਮਹੱਲਾ ਪੰਜਵਾ। ਮੰਗਉ RAM ਤੇ ਇਕ ਦਾਨ, ਸਗਲ ਮਨੋਰਥ ਪੂਰਨ ਹੋਵਹਿ, ਸਿਮਰਉ ਤੁਮਰਾ ਨਾਮ ਰਹਾਉ। ਚਰਨ ਤੁਮਾਰੇ ਹਿਰਦੈ ਵਾਸਹਿ, ਸੰਤਨ ਕਾ ਸੰਗ ਪਾਵਉ। ਸੋਗ ਅਗਨ ਮਹਿ ਮਨ ਨ ਵਿਆਪੈ, ਆਠ ਪਹਿਰ ਗੁਣ ਗਾਵਉ। ਸੁਅਸਤ ਬਿਵਸਥਾ ਹਰ ਕੀ ਸੇਵਾ, ਮਦ ਅੰਤ ਪ੍ਰਭ ਜਾਪਣ। ਨਾਨਕ ਰੰਗ ਲੱਗਾ ਪਰਮੇਸ਼ਰ, ਬਾਹੁੜ ਜਨਮ ਨ ਛਾਪਣ। ਬਾਹੁੜ, ਬਾਹੁੜ ਜਾਂ ਬਾਹੁੜ ਨਹੀਂ ਕਹਿਣਾ, ਬਾਹੁੜ। ਧਨਾਸਰੀ ਮਹੱਲਾ ਪੰਜਵਾ। ਮੰਗਉ RAM ਤੇ ਸਭ ਥੋਕ, ਮਾਨੁਖ ਕਉ ਜਾਚਤ ਸ਼ਰਮ ਪਾਈਐ, ਪ੍ਰਭ ਕੈ ਸਿਮਰਨ ਮੂਖ ਰਹਾਉ। ਮਾਨੁਖ, ਅੰਮੇ ਦਾ ਕੰਨਾ ਪੜਨਾ, ਮਨੁੱਖ ਨਹੀਂ ਕਹਿਣਾ। ਸ਼ਰਮ ਪਾਈਐ, ਸ਼ਰਮ ਨਹੀਂ ਕਹਿਣਾ, ਸ਼ਰਮ। ਘੋਖੇ ਮੁਨ ਜਨ ਸਿਮਰਿਤ ਪੁਰਾਨਾ, ਵੇਦ ਪੁਕਾਰਹਿ ਘੋਖ। ਸਿਮਰਿਤ ਟਿੱਪੀ ਸੱਸੇ ਤੇ ਪੜ੍ਹਨੀ ਹੈ, ਮੰਮੇ ਦੀ ਸਿਹਾਰੀ ਰਾਰੇ ਨੂੰ ਪੜ੍ਹਨੀ ਹੈ। ਸਿਮਰਤ ਨਹੀਂ ਕਹਿਣਾ, ਸਿਮਰਿਤ। ਕਿਰਪਾ ਸਿੰਧ ਸੇਵ ਸੱਚ ਪਾਈਐ, ਦੋਵੈ ਸੁਹੇਲੇ ਲੋਕ। ਸੁਹੇਲੇ ਸੱਸੇ ਔਂਕੜ, ਸੁਹੇਲੇ ਨਹੀਂ ਕਹਿਣਾ, ਸੁਹੇਲੇ। ਆਨ ਆਚਾਰ ਵਿਵਹਾਰ ਹੈ ਜੇਤੇ, ਬਿਨ ਹਰ ਸਿਮਰਨ ਫੂਕ। ਨਾਨਕ ਜਨਮ ਮਰਨ ਭੈ ਕਾਟੇ, ਮਿਲ ਸਾਧੂ ਬਿਨਸੇ ਸੋਕ। ਕਾਟੇ ਕੱਸ ਕੇ ਪੜ੍ਹਨਾ ਹੈ ਜੀ। ਧਨਾਸਰੀ ਮਹੱਲਾ ਪੰਜਵਾ। ਤ੍ਰਿਸ਼ਨਾ ਬੁਝੈ ਹਰ ਕੈ ਨਾਮ। ਬੁਝੈ ਪੋਲਾ ਕਹਿਣਾ ਜੀ, ਬੁਝੈ ਨਹੀਂ ਕਹਿਣਾ, ਬੁਝੈ। ਮਹਾ ਸੰਤੋਖ ਹੋਵੈ ਗੁਰ ਬਚਨੀ, ਪ੍ਰਭ ਸਿਉ ਲਾਗੈ ਪੂਰਨ ਧਿਆਨ ਰਹਾਉ। ਮਹਾ ਕਲੋਲ ਬੁਝੈ ਮਾਇਆ ਕੀ, ਕਰ ਕਿਰਪਾ ਮੇਰੇ ਦੀਨ ਦਇਆਲ। ਬੁਝੈ, ਬੁਝੈ ਨਹੀਂ ਕਹਿਣਾ।
ਪੋਲਾ ਕਹਿਣਾ ਬੁਝਹਿ ਦਇਆਲ, ਦਿਆਲ ਜਾਂ ਦਿਆਲ ਨਹੀਂ ਕਹਿਣਾ, ਦਇਆਲ। ਆਪਣਾ ਨਾਮ ਦੇਹ ਜਪ ਜੀਵਾ, ਪੂਰਨ ਹੋਏ ਦਾਸ ਕੀ ਘਾਲ। ਦੇਹ, ਦੇ ਜਾਂ ਦੇ ਨਹੀਂ ਕਹਿਣਾ, ਦੇਹ ਪੂਰਨ ਹੋਏ, ਹੋਏ ਹਾਹੇ ਤੇ ਹੋੜਾ, ਹੋਏ ਨਹੀਂ ਕਹਿਣਾ, ਫਿਰ ਔਂਕੜ ਬਣ ਜਾਂਦੀ ਹੈ, ਪੂਰਨ ਹੋਏ।
ਸਰਬ ਮਨੋਰਥ ਰਾਜ ਸੂਖ ਰਸ, ਸਦ ਖੁਸ਼ੀਆਂ ਕੀਰਤਨ ਜਪ ਨਾਮ। ਜਿਸ ਕੈ ਕਰਮ ਲਿਖਿਆ ਧੁਰ ਕਰਤੈ, ਨਾਨਕ ਜਨ ਕੇ ਪੂਰਨ ਕਾਮ।
ਧਨਾਸਰੀ ਮਹੱਲਾ ਪੰਜਵਾ। ਜਨ ਕੀ ਕੀਨੀ ਪਾਰ ਬ੍ਰਹਮ ਸਾਰ। ਨਿੰਦਕ ਟਿਕਨ ਨ ਪਾਵਨ ਮੂਲੇ, ਊਡ ਗਏ ਬੇਕਾਰ। ਰਹਾਉ। ਟਿਕਨ ਨਾ, ਵੱਖ ਵੱਖ ਟਿਕਨ ਨਾ, ਐ ਨਹੀਂ ਕਹਿਣਾ, ਟਿਕਨ ਨਾ।
ਜਹ ਜਹ ਦੇਖੋ ਤਹ ਤਹ ਸੁਆਮੀ, ਕੋਇ ਨ ਪਹੁੰਚਨ ਹਾਰ। ਜੋ ਜੋ ਕਰੈ ਅਵਗਿਆ ਜਨ ਕੀ, ਹੋਏ ਗਿਆ ਤਤ ਛਾਰ।
ਅਵਗਿਆ ਵਾਵੇ ਤਤਕ, ਅਵਗਿਆ ਨਹੀਂ ਕਹਿਣਾ, ਅਵਗਿਆ ਤਤ ਪੋਲਾ।
ਕਰਨ ਹਾਰ ਰਖਵਾਲਾ ਹੁਆ, ਜਾ ਕਾ ਅੰਤ ਨ ਪਾਰਾਵਾਰ। ਨਾਨਕ ਦਾਸ ਰਖੇ ਪ੍ਰਭ ਆਪਣੈ, ਨਿੰਦਕ ਕਾਢੇ ਮਾਰ।
ਆਪਣੈ ਪੱਪੇ ਔਂਕੜ ਨੰਨੇ ਤੇ ਦੁਲਾਵਾਂ ਪੜ੍ਹਨੀਆਂ, ਆਪਣੇ ਨਹੀਂ ਕਹਿਣਾ, ਆਪਣਾ। ਨਿੰਦਕ ਕਾਢੇ, ਨਿੰਦਕ ਦਾ ਕੱਕਾ ਪੂਰਾ ਪੜ੍ਹਨਾ, ਦੋ ਸ਼ਬਦ ਵੱਖ ਵੱਖ, ਨਿੰਦਕ ਕਾਢੇ ਨਹੀਂ ਕਹਿਣਾ, ਨਿੰਦਕ ਕਾਢੇ।